ਅੰਬੇਡਕਰ ਮੂਰਤੀ ਕਾਂਡ ਨੂੰ ਲੈ ਕੇ ਬਹੁਤ ਕਿਸਮ ਦੇ ਵਿਵਾਦ ਸਾਹਮਣੇ ਆ ਰਹੇ ਆ। ਇਹਨਾਂ ਚਰਚਾਵਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਥਕ ਆਗੂ ਹੁਣ ਉੱਭਰਦੇ ਨਜ਼ਰ ਆ ਰਹੇ ਆ। ਇੱਕ ਪਾਸੇ ਇਹ ਨੈਰੇਟਿਵ ਚੱਲਦਾ ਪਿਆ ਕਿ ਅੰਬੇਡਕਰ ਮੂਰਤੀ ਕਾਂਡ ਦੇ ਪਿੱਛੇ ਕੌਣ ਹੋ ਸਕਦਾ ਆ, ਇਹਦੇ ਕਿੱਧਰ ਲਿੰਕ ਹੋ ਸਕਦੇ ਆ, ਕਿਸ ਨਾਲ ਲਿੰਕ ਹੋ ਸਕਦੇ ਆ, ਕਿਸ ਲੈਵਲ ਦੇ ਲਿੰਕ ਹੋ ਸਕਦੇ ਨੇ, ਜਾਂ ਇੱਕ ਇਜਾਦ ਕਿੱਥੋਂ ਹੋਇਆ। ਕਿਸਾਨ ਆਪਣੇ ਤਰ੍ਹਾਂ ਨਾਲ ਇਸ ਨੂੰ ਐਕਸਪਲੇਨ ਕਰਦੇ ਪਏ ਨੇ, ਪੰਥਕ ਆਗੂ ਆਪਣੇ ਤਰ੍ਹਾਂ ਕਰਦੇ ਪਏ ਨੇ, ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜਿਹੜੇ ਪੈਰੋਕਾਰ ਨੇ ਉਹ ਆਪਣੇ ਪੱਧਰ ਦੇ ਉੱਤੇ ਇਸ ਨੂੰ ਐਕਸਪਲੇਨ ਕਰਦੇ ਪਏ ਨੇ। ਪਰ ਇਹਦੇ ਵਿਚਾਲੇ ਇੱਕ ਨਵਾਂ ਬਿਆਨ ਸਾਹਮਣੇ ਆਇਆ ਔਰ ਉਹ ਬਿਆਨ ਵਿਚਾਰਨਾ ਵੀ ਜ਼ਰੂਰੀ ਹੈ, ਕਿਉਂਕਿ ਉਹ ਮੇਨ ਸਵਾਲ ਹੈ, ਉਹ ਮੇਨ ਮੁੱਦਾ ਇਸ ਵੇਲੇ ਬਣਿਆ ਹੋਇਆ ਇਸ ਪੂਰੇ ਕਾਂਡ ਦੇ ਨਾਲ। ਔਰ ਉਹ ਬਿਆਨ, ਉਹ ਲਿਖਤੀ ਬਿਆਨ ਜਾਰੀ ਕੀਤਾ ਗਿਆ ਹੈ ਬੀਬੀ ਕਿਰਨਜੋਤ ਕੌਰ ਵੱਲੋਂ। ਬੀਬੀ ਕਿਰਨਜੋਤ ਕੌਰ ਜਿਹੜੇ sgpc ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਆਪਣੇ ਬੇਧੜਕ ਬਿਆਨਾਂ ਵਾਸਤੇ ਬੀਬੀ ਕਿਰਨਜੋਤ ਕੌਰ ਜਾਣੇ ਜਾਂਦੇ ਨੇ, ਬੜੇ ਹੀ ਬੇਬਾਕ ਅੰਦਾਜ਼ ਦੇ ਨਾਲ ਬੋਲਣ ਵਾਲੇ ਜਾਣੇ ਜਾਂਦੇ ਬੀਬਾ ਕਿਰਨਜੋਤ ਕੌਰ। ਆਓ ਪੜ੍ਹ ਕੇ ਸੁਣਾਉਂਦੇ ਹਾਂ ਆਖਿਰ ਬੀਬਾ ਕਿਰਨਜੋਤ ਕੌਰ ਨੇ ਕੀ ਲਿਖਿਆ ਆ। ਸਾਫ਼ ਲਿਖਦੇ ਨੇ ਕਿ ਇੱਕ ਬੰਦੇ ਨੇ ਡਾਕਟਰ ਅੰਬੇਡਕਰ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤੇ ਸਿਆਸੀ ਬੰਦਿਆਂ ਨੂੰ ਵੋਟਾਂ ਦਿਸਣੀਆਂ ਸ਼ੁਰੂ। ਪਹਿਲਾਂ ਇਹ ਤਾਂ ਦੱਸੋ ਕਿ ਬੰਦਾ ਕੌਣ ਸੀ ਤੇ ਕਿਸ ਦੀ ਸ਼ਹਿ ਉੱਤੇ ਇਹ ਕੰਮ ਕੀਤਾ ਗਿਆ। ਜ਼ਰੂਰ ਪਿੱਛੇ ਸ਼ਰਾਰਤੀ ਦਿਮਾਗ ਹੈ। ਇਸ ਮੁੱਦੇ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਰਾਜਪਾਲ ਕੋਲ ਜਾਣ ਵਾਲੇ ਭਾਜਪਾ ਲੀਡਰਾਂ ਤੋਂ ਪੁੱਛੋ, ਨਸ਼ੇ ਨਾਲ ਮਰ ਰਹੇ ਮਾਵਾਂ ਦੇ ਜਵਾਨ ਪੁੱਤ ਲਾਅ ਐਂਡ ਆਰਡਰ ਦਾ ਮੁੱਦਾ ਨਹੀਂ। ਪੰਜਾਬੀਆਂ ਨੂੰ ਆਪਣੀ ਅਗਲੀ ਪੀੜ੍ਹੀ ਬਚਾਉਣ ਲਈ ਸਾਂਝਾ ਹਮਲਾ ਕਰਨਾ ਚਾਹੀਦਾ। ਜ਼ਰੂਰ ਇਹ ਮੰਨਿਆ ਜਾ ਸਕਦਾ ਹੈ ਕਿ ਇਹ ਮਾੜਾ ਹੋਇਆ। ਭੀਮ ਰਾਓ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੇ ਉੱਤੇ ਜੋ ਹਮਲਾ ਹੋਇਆ, ਜੋ ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਬੇਸ਼ੱਕ ਉਸ ਨੂੰ ਸਵੀਕਾਰਿਆ ਨਹੀਂ ਜਾ ਸਕਦਾ, ਪਰ ਬੀਬਾ ਕਿਰਨਜੋਤ ਕੌਰ ਦੀ ਇਹ ਗੱਲ ਵੀ ਮਹੱਤਵਪੂਰਨ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਕ ਜ਼ਿਲ੍ਹਾ, ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿੱਥੇ ਅਦਬ ਦੇ ਨਾਲ ਹਰ ਇੱਕ ਵਰਤਾਰੇ ਨੂੰ ਵੇਖਿਆ, ਸਮਝਿਆ, ਸੁਣਿਆ ਜਾਂਦਾ ਹੈ। sgpc ਦਾ ਦਫ਼ਤਰ, ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਜਿਸ ਥਾਂ ਦੇ ਉੱਤੇ ਹੋਵੇ, ਜ਼ਾਹਿਰ ਤੌਰ ਦੇ ਉੱਤੇ ਇਸੇ ਕਰਕੇ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਕਿਹਾ ਜਾਂਦਾ। ਪਰ ਸਵਾਲ ਇੱਥੇ ਇਹ ਹੈ ਕਿ ਉਸੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਸ਼ੇ ਦੀ ਸਥਿਤੀ ਵੀ ਆਊਟ ਆਫ ਕੰਟਰੋਲ ਹੈ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਹਾਲਾਂਕਿ punjab police ਪ੍ਰਸ਼ਾਸਨ ਲੱਗੀ ਹੋਈ ਹੈ ਲਗਾਤਾਰ ਆਪਣੇ ਕੰਮ ਦੇ ਉੱਤੇ ਉਸ ਨਸ਼ੇ ਨੂੰ ਠੱਲ ਪਾਉਣ ਦੇ ਵਾਸਤੇ, ਪਰ ਆਏ ਦਿਨ ਅੰਮ੍ਰਿਤਸਰ ਤੋਂ ਵੀ ਖਬਰਾਂ ਸਾਹਮਣੇ ਆਉਂਦੀਆਂ, ਵੀਡੀਓਜ਼ ਸਾਹਮਣੇ ਆਉਂਦੀਆਂ ਨੇ। ਪਹਿਲਾਂ ਤਾਂ ਮੁੰਡਿਆਂ ਦੀਆਂ ਆਉਂਦੀਆਂ ਸੀ, ਮੁੜ ਕੇ ਕੁੜੀਆਂ ਦੀਆਂ ਆਉਣ ਲੱਗ ਗਈਆਂ, ਫਿਰ ਬੱਚਿਆਂ ਦੀਆਂ ਵੀ ਆਉਣ ਲੱਗ ਗਈਆਂ। ਇਹੋ ਜਿਹੀ ਸਥਿਤੀ ਜਿੱਥੇ ਬਣੀ ਹੋਈ ਹੈ, ਕੀ ਉਹ ਲਾਅ ਐਂਡ ਆਰਡਰ ਦਾ ਮੁੱਦਾ ਨਹੀਂ?
ਜਿੱਥੇ ਸ਼ਰੇਆਮ ਹਮਲਾ ਹੋ ਜਾਵੇ, ਕੀ ਉਹ ਲਾਅ ਐਂਡ ਆਰਡਰ ਦਾ ਮੁੱਦਾ ਨਹੀਂ? ਜ਼ਰੂਰ ਇਹ ਮੁੱਦਾ ਵੀ ਲਾਅ ਐਂਡ ਆਰਡਰ ਦਾ ਹੋ ਸਕਦਾ ਆ ਜੋ ਵਾਪਰਿਆ, ਪਰ ਇਹਦੇ ਪੈਰਲਲ ਬਾਕੀ ਮੁੱਦਿਆਂ ਉੱਤੇ ਵੀ ਸਿਆਸੀ ਪਾਰਟੀਆਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ। ਜੇ ਬੀਜੇਪੀ ਦੇ ਪੈਰੋਕਾਰ ਇੱਥੇ ਇਸ ਮਸਲੇ ਉੱਤੇ ਗਏ ਨੇ, ਬੀਬਾ ਕਿਰਨਜੋਤ ਕੌਰ ਕਹਿਣਾ ਚਾਹੁੰਦੇ ਆ ਕਿ ਜੇ ਬੀਜੇਪੀ ਪੈਰੋਕਾਰਾਂ ਨੇ ਇਸ ਮੁੱਦੇ ਦੇ ਉੱਤੇ ਸਵਾਲ ਚੁੱਕੇ ਨੇ, ਲਾਅ ਐਂਡ ਆਰਡਰ ਦੱਸਿਆ, ਤਾਂ ਉਹ ਕਹਿੰਦੇ ਨੇ ਕਿ ਇਹਦੇ ਨਾਲ ਨਾਲ ਨਸ਼ੇ ਦੀ ਸਥਿਤੀ ਨੂੰ ਜਾਂ ਜੋ ਹਮਲੇ ਹੋ ਰਹੇ ਨੇ ਉਹਨਾਂ ਨੂੰ ਵੀ ਲਾਅ ਐਂਡ ਆਰਡਰ ਦੀ ਸਥਿਤੀ ਮੰਨ ਕੇ ਉਦੋਂ ਵੀ ਇਕੱਠਿਆਂ ਹੋ ਕੇ ਜਾਇਆ ਜਾਵੇ, ਪ੍ਰਸ਼ਾਸਨ ਦੇ ਕੋਲ ਪਹੁੰਚ ਕੀਤੀ ਜਾਵੇ ਔਰ ਬਾਈ ਹੁੱਕ ਐਂਡ ਕ੍ਰੁੱਕ ਕੇਂਦਰ ਦੇ ਵਿੱਚ ਇੱਕ ਸੱਤਾਧਾਰੀ ਹੋਣ ਦੇ ਨਾਂ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ, ਈਵਨ ਪੂਰੇ ਭਾਰਤ ਦੇ ਵਿੱਚ ਸ਼ਾਂਤੀ ਕਾਇਮ ਕੀਤੀ ਜਾਵੇ। ਖੈਰ, ਤੁਹਾਡੇ ਬੀਬਾ ਕਿਰਨਜੋਤ ਕੌਰ ਦੇ ਇਸ ਬਿਆਨ ਦੇ ਨਾਲ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।